ਇਮਾਨਦਾਰੀ ਇੱਕ ਮਹਿੰਗਾ ਜੇਵਰ ਹੈ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਪਰ ਅਜਿਹੀ ਇੱਕ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ ਹੈ ਇੱਕ ਕੰਡਕਟਰ ਨੇ ਜਿਸਨੇ ਇੱਕ ਔਰਤ ਦਾ ਪੈਸੇ ਨਾਲ ਭਰਿਆ ਬੈਗ ਵਾਪਸ ਕੀਤਾ ਜਿਸ ਤੋਂ ਬਾਅਦ ਜਿੱਥੇ ਔਰਤ ਇਸ ਕੰਡਕਟਰ ਦਾ ਧੰਨਵਾਦ ਕਰਦਾ ਨਹੀਂ ਥੱਕ ਰਹੀ ਉੱਥੇ ਹੀ ਹਰ ਪਾਸੇ ਇਸ ਕੰਡਕਟਰ ਦੀ ਤਾਰੀਫ ਹੋ ਰਹੀ ਹੈ ਦਰਅਸਲ ਕੰਡਕਟਰ ਨਿਸ਼ਾਨ ਸਿੰਘ ਮੁਤਾਬਕ ਉਹ ਕਾਦੀਆਂ ਬਟਾਲਾ ਰੋਡ ਤੇ ਡਿਊਟੀ ਕਰਦਾ ਹੈ ਇਸੇ ਦੌਰਾਨ ਜਦੋਂ ਬੱਸ ਖਾਲੀ ਹੋਈ ਤਾਂ ਬੱਸ ਅੰਦਰ ਸੀਟ ਤੇ ਇੱਕ ਬੈਗ ਪਿਆ ਸੀ ਜਦੋਂ ਉਸ ਨੇ ਬੈਗ ਖੋਲ ਕੇ ਦੇਖਿਆ ਤਾਂ ਵਿੱਚੋਂ ਬਜ਼ੁਰਗ ਮਾਤਾ ਦਾ ਆਧਾਰ ਕਾਰਡ ਨਿਕਲਿਆ ਆਧਾਰ ਕਾਰਡ ਦੇ ਜ਼ਰੀਏ ਉਹ ਮਾਤਾ ਤੱਕ ਪਹੁੰਚਿਆ ਤੇ ਉਸ ਨੂੰ ਬੈਗ ਵਾਪਸ ਕਰ ਦਿੱਤਾ ਜਿਸ ਤੋਂ ਬਾਅਦ ਹੁਣ ਹਰ ਪਾਸੇ ਕੰਡਕਟਰ ਨਿਸ਼ਾਨ ਸਿੰਘ ਦੀ ਇਮਾਨਦਾਰੀ ਦੀ ਤਾਰੀਫ ਹੋ ਰਹੀ ਹੈ ਇਹਨਾਂ ਨਿਸ਼ਾਨ ਸਿੰਘਾ ਭਾਜੀ ਵੀਡੀਓ ਮਾਤਾ ਕ੍ਰਿਸ਼ਿੰਦੀ ਨਾ ਆ ਦੀ ਮਾਤਾ ਜੀ ਜੋ ਖੰਨੇ ਤੋਂ ਕਿਥੋਂ ਚੱਲ ਗਏ ਨਾ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ 20 ਲੱਖ 30 ਲੱਖ ਦੇਣਾ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਏ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਪੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਸੀਂ ਸੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਲੱਗ ਲੱਗ ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸੇ ਦੇ ਹੈਗੇ ਨੇ ਜੇ ਕੋਈ ਆਪਣਾ ਆਰਟੀ ਪ੍ਰੂਫ ਦੱਸ ਸਕਦਾ ਵਿੱਚ ਕਿ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ। ਚਲੋ ਇਹਨਾਂ ਵਿੱਚੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕੁਦੀ ਵਿਚਾਰੀ ਦੇ ਅੱਖਾਂ 'ਚ ਰੋਣ ਹੀ ਅਥਰੂ ਕਰੰਦੇ। ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਗੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਕੇ ਆ ਮੇਰੇ ਧੀ ਦਾ ਵਿਆਹ ਸੀ। ਇਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਫਿਰ ਤੋਂ ਪਤਾ ਕਰਨਾ ਪਿਆ। ਉਹਦੀ ਵੀਡੀਓ ਬਣਾਉਣੀ ਪਈ। ਵੀਡੀਓ ਬਣਾ ਕੇ ਤੇ ਸਾਨੂੰ ਨੱਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ ਦੀਪੂ ਸਾਹਿਬ ਪ੍ਰਧਾਨਾਂ ਨੂੰ ਸਾਰਿਆਂ ਦੂਸਰਾਂ ਪਿਆ ਗਿਆ ਗੱਲਬਾਤਿਆ। ਪ੍ਰਧਾਨਾਂ ਦੀ ਨੋਟਚ ਲਿਆ ਕੇ ਗੱਲਬਾਤ ਸਾਰੀ ਫਰਕ ਦੇ ਦੋ ਪਹਿੜੇ ਪਹਿਲੇ ਮੇਰਾ ਨਾ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਅਸੀਂ ਮਹਾਰਾਜੀ ਚੰਡੀਗੜ੍ਹ ਵੀ ਮੋਲਦੇ ਨੇ ਕਿਉਂਕਿ ਭਾਈ 15 ਸਾਲ ਤੱਕ ਤਰੀਬਨ ਆਪਣੀ ਮੇਰੀ ਨੌਕਰੀ ਹੋ ਗਈ ਤੁਹਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੁਝ ਮੋਲਦੇ ਰਹੇ ਨਹੀਂ ਪਾਜੀ ਸਾਡੇ ਡੀਪੋ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਨੇ ਤਰੀਬਨ ਡੀਪੋ ਆਜੀ ਜਿੰਨੇ ਵੀ ਸਾਡੇ ਮੌਤ ਪਰਸਾਣ ਸੱਜਣ ਉਹਾਨੂੰ ਕਾਫੀ ਗਾਈਡ ਕਰਦੇ ਇਸ ਵਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਰ ਡਰਾਈਵਰ ਤੇ ਸਾਡੇ ਵਿਭਾਗ ਦੇ ਅੰਦਰ ਕੋਈ ਕਨੈਕਟਰ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ ਸੋਚੋ 90% ਮੈਂ 100% ਵੀ ਕਹਿੰਦਾ ਕਿ ਉਹ ਵਾਪਸ ਮੋੜ ਲੈਂਦਾ ਜੇ ਕੋਈ ਸਵਾਰੀ ਲੈ ਜਾਂਦੀ ਤੇ ਉਹਦੀ ਕੋਈ ਕਨੈਕਟਰ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਵੇ ਇਸ ਤੱਕ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤੇ ਸਾਡੇ ਕੇ ਕਨੈਕਟਰ ਡਰਾਈਵਰ ਦੇ ਵਿਭਾਗ ਦੇ ਅੰਦਰ ਕਾਬੂ ਆ ਜਾਂਦੇ ਆ ਕੋ ਚੀਜ਼ ਮੋੜੀ ਜਾਂ। ਅਸੀਂ ਤਾਂ ਭਾਜੀ ਇਹ ਜਾਣਦੇ ਆ ਕਿ ਸਵਾਰੀਆਂ ਨੂੰ ਕਿਹੋ ਜਿਹੀ ਕੋਈ ਸਵਾਰੀ ਵੀ ਆਪੇ ਖਿਆ ਰੱਖੇ। ਪਰ ਕਨੈਕਟਰ ਡਰਾਈਵ ਜਿੰਨੇ ਵੀ ਆਗੇ ਨੇ ਉਹਨਾਂ ਦੀ ਜ਼ਮੀਰ ਵੀ ਇਹ ਗੱਲ ਕਹਿੰਦੀ। ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਵੇ। ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੀਏ। ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ। ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕਿ ਨਹੀਂ। ਪਰ ਕਨੈਕਟਰ ਡਰਾਈਵ ਦੇ ਹੱਥ ਭਾਜੀ ਜੇ ਕੋਈ ਚੀਜ਼ ਆ ਜੇ। ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਇਹ ਚੀਜ਼ ਰੱਖਦਾ। ਸ਼ਰਮਾ ਪੰਜਾਬ ਰੋਡ ਦੇ ਬਟਾਲੀਪੂ ਦਾ ਮੈਂ ਸੀਨੀਅਰ ਉਮੀਦ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰ ਕਨੈਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਅਸੀਂ ਸਮੇਂ-ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ ਜੀ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਪੀ 112 ਡਰਾਈਵਰ ਜਿੰਨਾ ਵੱਲੋਂ ਇਹ ਮਸਾਇਲ ਜਿਹੜੀ ਆ ਕੈਮ ਕੀਤੀ ਗਈ ਹੈ। ਕਿਉਂਕਿ ਸਮੇ ਸਮੇ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ। ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ। ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ। ਇਹ ਜੋ ਕਿ ਉਹ ਖਨੇ ਰੁਆ ਰਹੇ ਸੀ। ਆਉਂਦੇ ਸਮੇ ਬਟਾਲਾ ਤੋਂ ਕਾਦੀਆਂ ਜਾ ਰਹੇ ਸੀ। ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ। ਇਹ ਸਾਡੇ ਡਰਾਈਵਰ ਕਨੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ। ਇਹ ਬਹੁਤ ਵੱਡੀ ਮਿਸਾਲ ਬਾਤ ਅਸੀਂ ਤੇ ਮੰਗ ਕਰਦੇ ਆਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਇਹਨਾਂ ਨੂੰ 12 12 15 15 ਸਾਲ ਹੋ ਗਏ ਜੀ ਕੰਟਰੈਕਟ ਔਰ ਆਊਟਸੋਰਸ ਤੇ ਕੰਮ ਕਰਦੇ ਆਂ ਅਸੀਂ ਚਾਹੁੰਦੇ ਆਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟਰੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਜਿਵੇਂ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਕਿ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ ਅਸੀਂ ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ